A P ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਵਿਖੇ ਲੱਗੇ ਖੂਨਦਾਨ ਕੈਂਪ ਵਿੱਚ ਇੱਕ ਸੌ ਚੌਵੀ ਦਾਨੀਆਂ ਨੇ ਦਿੱਤਾ ਖੂਨ। ਭਾਰਤ ਵਿਕਾਸ ਪ੍ਰੀਸ਼ਦ ਬੱਸੀ ਪਠਾਣਾ ਵੱਲੋਂ ਸ਼੍ਰੀ ਨੀਰਜ ਮਲਹੋਤਰਾ ਪ੍ਰਧਾਨ ਦੀ ਰਹਿਨੁਮਾਈ ਹੇਠ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਕਰਦਿਆਂ ਘੁੰਮਣ ਬ੍ਰਦਰ ਐਡਵੋਕੇਟਸ ਨੇ ਆਪਣੇ ਸੰਬੋਧਨ ਵਿੱਚ ਆਖਿਆ ਕਿ ਸਾਨੂੰ ਨੌਜਵਾਨ ਵਰਗ ਨੂੰ ਖੂਨਦਾਨ ਕਰਨ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ, ਤਾਂ ਜੋ ਸਾਡੇ ਦੇਸ਼ ਵਿੱਚ ਕਿਸੇ ਵੀ ਵਿਅਕਤੀ ਦੀ ਮੌਤ ਦਾ ਕਾਰਨ ਖੂਨ ਦਾ ਨਾ ਮਿਲਣਾ ਨਾ ਬਣ ਸਕੇ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਬੱਸੀ ਪਠਾਣਾ ਦੀ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਮਾਨਵਤਾ ਦੇ ਭਲੇ ਲਈ ਲਗਾਇਆ ਗਿਆ ਖੂਨਦਾਨ ਕੈਂਪ। ਅੱਜ ਬੱਸੀ ਪਠਾਣਾ ਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਪ੍ਰਧਾਨ ਨੀਰਜ ਮਲਹੋਤਰਾ ਦੀ ਅਗਵਾਈ ਹੇਠ ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਖੂਨਦਾਨੀਆਂ ਵੱਲੋਂ ਸ਼ਿਰਕਤ ਕੀਤੀ ਗਈ। ਸੋ ਬੱਸੀ ਪਠਾਣਾ ਦੇ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਵਿਖੇ ਅੱਜ ਖੂਨਦਾਨੀ ਖੂਨ ਕਰ ਰਹੇ ਨੇ, ਖੂਨਦਾਨ ਕਰ ਰਹੇ ਨੇ। ਸੋ ਮਾਨਵਤਾ ਦੇ ਭਲੇ ਲਈ ਖੂਨਦਾਨ ਕੈਂਪ ਲਗਾਇਆ ਗਿਆ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ। ਸੋ ਭਾਰਤ ਵਿਕਾਸ ਪ੍ਰੀਸ਼ਦ ਦਾ ਇੱਕ ਚੰਗਾ ਉਪਰਾਲਾ, ਮਾਨਵਤਾ ਦੇ ਭਲੇ ਲਈ ਇਹ ਖੂਨਦਾਨ ਕੈਂਪ ਲਗਾ ਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਨਗਰ ਕੌਂਸਲ ਪ੍ਰਧਾਨ ਰਵਿੰਦਰ ਰਿੰਕੂ, ਜੋ ਕਿ ਪ੍ਰੋਜੈਕਟ ਚੇਅਰਮੈਨ ਨੇ ਭਾਰਤ ਵਿਕਾਸ ਪ੍ਰੀਸ਼ਦ ਦੇ, ਗੱਲ ਕਰਾਂਗੇ ਇਹਨਾਂ ਨਾਲ। ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ, ਕੀ ਕੀ ਪ੍ਰੋਗਰਾਮ ਸੀ ਤੇ ਮੁੱਖ ਮਹਿਮਾਨ ਵਜੋਂ ਕੌਣ ਪਹੁੰਚੇ ਤੇ ਕਿੰਨੇ ਖੂਨਦਾਨੀ ਖਾ- ਖੂਨਦਾਨੀਆਂ ਵੱਲੋਂ ਖੂਨਦਾਨ ਕੀਤਾ ਜਾ ਚੁੱਕਾ?
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਸਮੁੱਚੀ ਭਾਰਤ ਵਿਕਾਸ ਪ੍ਰੀਸ਼ਦ ਮੈਂਬਰ ਸਾਹਿਬਾਨ ਜਿੰਨੇ ਵੀ ਆ ਸਾਡੇ ਮਹਿਲਾ ਵਿੰਗ, ਉਹਨਾਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਅ, ਯੋਗ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ। ਇੱਕ ਬਲੱਡ ਹੀ ਐਸੀ ਚੀਜ਼ ਹੈ ਜਿਹੜੀ ਆਰਟੀਫੀਸ਼ੀਅਲ ਨਹੀਂ ਬਣਾਈ ਜਾ ਸਕਦੀ, ਸਿਰਫ ਬੈੱਡ ਟੂ ਬੈੱਡ ਜਿਹੜੀ ਹੈ ਦਿੱਤੀ ਜਾ ਸਕਦੀ। ਔਰ ਜੋ ਸਾਡੇ ਅੱਜ ਬੱਸੀ ਪਠਾਣਾ ਦੇ ਡੋਨਰਸ ਉਹ ਉਪਰਾਲਾ ਸਾਡਾ ਜਿਹੜਾ ਹੈ ਉਹ ਪੂਰਨ ਕਰ ਰਹੇ ਆ। ਮੁੱਖ ਮਹਿਮਾਨ ਵਜੋਂ ਸਾਡੇ ਅੱਜ ਘੁੰਮਣ ਬ੍ਰਦਰ ਜਿਹੜੇ ਐਡਵੋਕੇਟ, ਉਹ ਹੁਣੇ ਹੀ ਇੱਥੋਂ ਹੋ ਕੇ ਗਏ ਆ ਔਰ ਮੇਰਾ ਖਿਆਲ ਹੈ ਵੀ ਹਜੇ ਸਵਾ ਬਾਰਾਂ ਹੋਏ ਆ, ਪ੍ਰੋਜੈਕਟ ਚੱਲ ਰਿਹਾ। ਅੱਸੀ ਦੇ ਕਰੀਬ ਸਾਡੇ ਜਿਹੜੇ ਡੋਨਰ ਹੋ ਚੁੱਕੇ ਆ। ਉਮੀਦ ਹੈ ਸਵਾ ਸੌ ਦੇ ਕਰੀਬ ਜਿਹੜੇ ਸਾਡੇ ਅਹ, ਜਾਊਗਾ ਜੀ।
ਕਿੱਥੋਂ ਦੀ ਟੀਮ ਆਈ ਹੈ ਖੂਨਦਾਨ?
ਇਹ ਚੰਡੀਗੜ੍ਹ ਬੱਤੀ ਸੈਕਟਰ।
ਸੋ ਮਹਿਲਾ ਵਿੰਗ ਦੇ ਵਿੱਚ ਵੀ ਕਾਫੀ ਜੋਸ਼ ਹੈ, ਉਹਨਾਂ ਵੱਲੋਂ ਵੀ ਖੂਨਦਾਨ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾ ਰਿਹਾ ਹੈ। ਕੁਲਦੀਪ ਮੈਡਮ, ਜੋ ਕਿ ਮਹਿਲਾ ਵਿੰਗ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਅਪੀਲ ਕਰੋਗੇ ਲੋਕਾਂ ਨੂੰ?
ਸਰ, ਇੱਦਾਂ ਹੈ ਜੀ, ਖੂਨ ਦਾਨ ਮਹਾਨ ਦਾਨ ਹੈ, ਸਭ ਤੋਂ ਵੱਡਾ ਦਾਨ ਹੈ। ਇਸ ਸੰਬੰਧ ਦੇ ਵਿੱਚ ਜਿਹੜਾ ਅੱਜ ਕੈਂਪ ਲਗਾਇਆ ਗਿਆ, ਉਹਦੇ ਵਿੱਚ ਬੱਸੀ ਪਠਾਣਾ ਦੇ ਡੋਨਰਸ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਸ਼ਾਇਦ ਰਿਕਾਰਡ ਤੋੜ ਇਸ ਵਾਰ ਬਲੱਡ ਇਕੱਠਾ ਹੋਵੇਗਾ। ਅਸੀਂ ਸਾਰਿਆਂ ਦੇ ਬਹੁਤ ਬਹੁਤ ਇਸ ਪ੍ਰੋਜੈਕਟ ਨੂੰ ਸਫਲ ਕਰਨ ਦੇ ਲਈ ਧੰਨਵਾਦੀ ਹਾਂ।
ਸੋ ਮਹਿਲਾ ਵਿੰਗ ਵੱਲੋਂ ਵੀ ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾ ਰਿਹਾ ਹੈ। ਸੋ ਗੱਲ ਕਰਾਂਗੇ ਨੀਰਜ ਮਲਹੋਤਰਾ, ਉਹਨਾਂ ਦੀ ਵਾਈਫ, ਜੋ ਕਿ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਭਾਰਤ ਵਿਕਾਸ ਪ੍ਰੀਸ਼ਦ ਦੇ ਪ੍ਰਧਾਨ ਵੀ ਨੇ ਉਹ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਅਪੀਲ ਕਰੋਗੇ ਮਹਿਲਾਵਾਂ ਨੂੰ? ਉਹ ਦੇਖਿਆ ਜਾਂਦਾ ਹੈ ਕਿ ਅੱਜ ਭਾਰਤ ਵਿਕਾਸ ਪ੍ਰੀਸ਼ਦ ਦੇ ਪ੍ਰੋਗਰਾਮ ਵਿੱਚ ਦੇਖਿਆ ਜਾ ਰਿਹਾ ਕਿ ਮਹਿਲਾਵਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਪਰ ਖੂਨਦਾਨ ਕੈਂਪ ਦੇ ਵਿੱਚ ਮਹਿਲਾਵਾਂ ਪਿੱਛੇ ਰਹਿੰਦੀਆਂ ਨੇ, ਪਰ ਅੱਜ ਨਵੇਕਲੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਮਹਿਲਾਵਾਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਕੀ ਕਾਰਨ ਹੈ? ਕੀ ਅਪੀਲ ਕਰੋਗੇ ਲੋਕਾਂ ਨੂੰ? ਕੀ ਅਪੀਲ ਕਰੋਗੇ?
ਲੇਡੀਜ਼ ਨੂੰ ਸਭ ਨੂੰ ਬਲੱਡ ਦੇਣਾ ਚਾਹੀਦਾ ਹੈ, ਬਹੁਤ ਅੱਛੀ ਗੱਲ ਹੈ। ਸਾਰੇ ਅਸੀਂ ਇਕੱਠੇ ਹੋ ਕੇ ਆਏ ਇਸ ਕਰਕੇ ਜਿਹੜੇ ਨਹੀਂ ਵੀ ਦੇ ਸਕਦੇ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਐਪਰੀਸ਼ੀਏਟ ਕਰਾਂਗੇ।
ਸੋ ਮਹਿਲਾਵਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਜੋ ਮਹਿਲਾਵਾਂ ਖੂਨ ਦਾਨ ਦੇ ਰਹੀਆਂ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਸਾਡੇ ਨਾਲ ਸਾਬਕਾ ਮਹਿਲਾ ਵਿੰਗ ਦੇ ਪ੍ਰਧਾਨ ਵੀ ਇੱਥੇ ਮੀਨੂ ਬਾਲਾ ਜੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਅਪੀਲ ਕਰੋਗੇ ਲੋਕਾਂ ਨੂੰ?
ਹਾਂਜੀ, ਖੂਨਦਾਨ ਇੱਕ ਅਹਿਮ ਵਧੀਆ ਹੈ, ਇਹਨੇ ਸਾਰਿਆਂ ਨੂੰ ਕਰਨਾ ਚਾਹੀਦਾ। ਇਹਦੇ ਨਾਲ ਆਪਣੀਆਂ ਮਤਲਬ ਬਿਮਾਰੀਆਂ ਨਹੀਂ ਲੱਗਦੀਆਂ। ਇੱਕ ਵਹਿਮ ਹੁੰਦਾ ਵੀ ਖੂਨਦਾਨ ਦਾ ਇਸ ਤਰ੍ਹਾਂ, ਪਰ ਇਹਦੇ ਨਾਲ ਬਿਮਾਰੀਆਂ ਨਹੀਂ ਲੱਗਦੀਆਂ, ਸਰਕਲ ਵਧੀਆ ਚੱਲਦਾ ਰਹਿੰਦਾ। ਅਤੇ ਸਾਨੂੰ ਇਹੀ ਹੈ ਵੀ ਅਸੀਂ ਵੱਧ ਤੋਂ ਵੱਧ ਸਾਰੇ ਜਾਣੇ ਬਲੱਡ ਡੋਨੇਟ ਕਰੀਏ। ਲੇਡੀਜ਼ ਵਿੰਗ ਵੀ ਸਾਰਿਆਂ ਤੋਂ ਜਿਵੇਂ ਵੀ ਹਰ ਵਾਰੀ ਅਸੀਂ ਕਰਦੇ ਆ, ਅਤੇ ਹਰ ਸਾਲ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਲੇਡੀਜ਼ ਵਿੰਗ ਵੱਲੋਂ ਵੀ ਇਹ ਖੂਨਦਾਨ ਕੀਤਾ ਜਾਵੇ।
ਸੋ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਖੂਨਦਾਨ ਕੀਤਾ ਜਾਵੇ। ਸੋ ਭਾਰਤ ਵਿਕਾਸ ਪ੍ਰੀਸ਼ਦ ਦਾ ਚੰਗਾ ਉਪਰਾਲਾ ਹੈ, ਰਿਫਰੈਸ਼ਮੈਂਟ ਦਾ ਵੀ ਚੰਗਾ ਪ੍ਰਬੰਧ ਹੈ। ਸੋ ਸਾਡੇ ਨਾਲ ਮੌਜੂਦ ਨੇ ਨਵਨਿਯੁਕਤ ਪ੍ਰਧਾਨ, ਜੋ ਕਿ ਭਾਰਤ ਵਿਕਾਸ ਪ੍ਰੀਸ਼ਦ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਪ੍ਰਧਾਨ ਜੀ, ਅੱਜ ਤੁਹਾਡੀ ਇਹ ਟਰਮ ਦਾ ਸ਼ਾਇਦ ਪਹਿਲਾ ਕੈਂਪ ਹੈ, ਪਹਿਲਾ ਪ੍ਰੋਜੈਕਟ ਹੈ, ਕੀ ਅਪੀਲ ਕਰੋਗੇ?
ਸਾਡਾ ਕੈਂਪ ਜੀ ਬਲੱਡ ਕੈਂਪ ਲੱਗਿਆ ਹੋਇਆ ਅੱਜ ਭਾਰਤ ਵਿਕਾਸ ਪ੍ਰੀਸ਼ਦ ਬੱਸੀ ਪਠਾਣਾ ਵੱਲੋਂ ਤੇ ਕੈਂਪ ਚੱਲ ਰਿਹਾ ਜੀ। ਅਸੀਂ ਤਾਂ ਇਹੀ ਕਹਾਂਗੇ ਵੀ ਲੋਕਾਂ ਦਾ ਸਹਿਯੋਗ ਸਹੀ ਹੈ ਜੀ, ਸਾਡੇ ਨਾਲ ਬਹੁਤ ਵਧੀਆ ਵਧੀਆ ਸਹਿਯੋਗ ਮਿਲ ਰਿਹਾ ਸਾਨੂੰ ਲੋਕਾਂ ਦਾ ਤੇ
ਕਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ? ਕੀ ਅਪੀਲ ਕਰੋਗੇ ਲੋਕਾਂ ਨੂੰ?
ਵੱਧ ਤੋਂ ਵੱਧ ਬਲੱਡ ਡੋਨੇਟ ਕਰਨ ਵਾਸਤੇ ਅਪੀਲ ਕਰਾਂਗੇ ਜੀ ਅਸੀਂ।
ਸੋ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਆਮ ਲੋਕਾਂ ਨੂੰ, ਰਕਤਦਾਨੀਆਂ ਨੂੰ ਅਪੀਲ ਕਿ ਵੱਧ ਚੜ੍ਹ ਕੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਿੱਤਾ ਜਾਵੇ।
ਬੱਸੀ ਪਠਾਣਾ ਦੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਵਿਖੇ ਇਹ ਕੈਂਪ ਦੋ ਵਜੇ ਤੱਕ ਚੱਲੇਗਾ। ਸੋ ਲੋਕਾਂ ਨੂੰ ਅਪੀਲ, ਜੋ ਵੀ ਇਸ ਚੈਨਲ ਨਾਲ ਜੁੜੇ ਨੇ, ਉਹ ਵੱਧ ਤੋਂ ਵੱਧ ਗੁਰਦੁਆਰਾ ਸ਼੍ਰੀ ਤੇਗ ਬਹਾਦਰ ਸਾਹਿਬ ਵਿਖੇ ਪਹੁੰਚਣ, ਤਾਂ ਜੋ ਅਸੀਂ ਖੂਨਦਾਨ ਕਰਕੇ ਇੱਕ ਮਹਾਦਾਨ ਕਰ ਸਕੀਏ ਤੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਾ ਸਕੀਏ।